ਇੰਡੀਆ ਦੀ ਆਰਮੀ ਨੇ ਜਿਹੜੇ ਅਕਾਲ ਤਖਤ ਤੇ ਖੂੰਖਾਰ ਗੁੰਡੇ ਬੈਠੇ ਸੀ, ਉਹਨਾਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ।
ਗਿਆਨੀ ਬੂਟਾ ਸਿੰਘ ਦੇ ਵੱਲੋਂ 1984 ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤਾ ਗਿਆ ਹੈ। ਕੀ ਬਿਆਨ ਦਿੱਤਾ ਗਿਆ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ, ਪਰ ਦੱਸ ਦਈਏ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਦੋਂ 84 ਦੇ ਵਿੱਚ ਹਮਲਾ ਹੋਇਆ ਸੀ, ਉਸ ਨੂੰ ਲੈ ਕੇ ਹੁਣ ਗਿਆਨੀ ਬੂਟਾ ਸਿੰਘ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਤੇ ਉਹਨਾਂ ਦਾ ਮੰਨਣਾ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ 84 ਦੇ ਵਿੱਚ ਹਮਲਾ ਨਹੀਂ ਸੀ ਹੋਇਆ, ਸਗੋਂ ਫੌਜ ਦੇ ਵੱਲੋਂ, ਭਾਰਤੀ ਫੌਜ ਦੇ ਵੱਲੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਬੈਠੇ ਖੁੰਖਾਰ ਗੁੰਡਿਆਂ ਦਾ ਸਫਾਇਆ ਕੀਤਾ ਸੀ। ਇੰਨਾ ਹੀ ਨਹੀਂ, ਉਹਨਾਂ ਇਹ ਵੀ ਕਿਹਾ ਹੈ ਕਿ ਭਿੰਡਰਾਂ ਵਾਲਿਆਂ ਦੇ ਗੁੰਡੇ, ਯਾਨੀ ਕਿ ਉਹਨਾਂ ਦਾ ਮੰਨਣਾ ਹੈ ਕਿ ਸੰਤ ਭਿੰਡਰਾਂ ਵਾਲੇ ਵੀ ਗੁੰਡੇ ਸਨ ਤੇ ਉਹਨਾਂ ਦੇ ਖੁੰਖਾਰ ਗੁੰਡੇ ਜਾਂ ਫਿਰ ਕਹਿ ਲਓ ਕਿ ਉਹਨਾਂ ਦੇ ਚਮਚੇ, ਅਜਿਹਾ ਬਿਆਨ ਗਿਆਨੀ ਬੂਟਾ ਸਿੰਘ ਦੇ ਵੱਲੋਂ ਦਿੱਤਾ ਗਿਆ ਹੈ। ਇਹ ਸ਼ਬਦਾਵਲੀ ਜਿਹੜੀ ਹੈ ਗਿਆਨੀ ਬੂਟਾ ਸਿੰਘ ਦੇ ਵੱਲੋਂ ਇਸਤੇਮਾਲ ਕੀਤੀ ਗਈ ਹੈ। ਸੰਤ ਭਿੰਡਰਾਂ ਵਾਲਿਆਂ ਦੇ ਖੁੰਖਾਰ ਗੁੰਡੇ, ਸੰਤ ਭਿੰਡਰਾਂ ਵਾਲਿਆਂ ਦੇ ਚਮਚੇ ਕਹਿ ਕੇ ਗਿਆਨੀ ਬੂਟਾ ਸਿੰਘ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਉਹਨਾਂ ਦਾ ਮੰਨਣਾ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ 84 ਦੇ ਵਿੱਚ ਹਮਲਾ ਨਹੀਂ ਸੀ ਹੋਇਆ। ਗਿਆਨੀ ਬੂਟਾ ਸਿੰਘ ਦੇ ਇਸ ਵਿਵਾਦਿਤ ਬਿਆਨ ਦੇ ਉੱਤੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਿੱਖ ਭਾਈਚਾਰੇ ਦੇ ਵਿੱਚ ਜ਼ਰੂਰ ਰੋਸ ਹੈ, ਕਿਉਂਕਿ ਨਿਹੱਥੇ ਸਿੱਖ ਜਿਹੜੇ ਸਨ 84 ਦੌਰਾਨ ਮਾਰੇ ਗਏ ਸਨ। ਸਿੱਖ ਕਤਲੇਆਮ ਅੱਜ ਵੀ ਜਦੋਂ ਲੋਕ ਯਾਦ ਕਰਦੇ ਨੇ ਤਾਂ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ। ਪਰ ਹੁਣ ਵੱਡੇ ਸਵਾਲ ਇਹ ਉੱਠਦੇ ਨੇ ਕਿ ਸਿਰ ਦੇ ਉੱਤੇ ਦਸਤਾਰ ਸਜਾਈ ਹੋਈ ਹੈ ਗਿਆਨੀ ਬੂਟਾ ਸਿੰਘ ਨੇ ਤੇ ਉਹ ਆਪਣੇ ਆਪ ਨੂੰ ਸਿੱਖ ਵੀ ਮੰਨਦੇ ਨੇ, ਪਰ ਉਹ ਇਹ ਨਹੀਂ ਮੰਨਦੇ ਕਿ 84 ਦੇ ਵਿੱਚ ਕਿਸ ਤਰੀਕੇ ਸਿੱਖ ਕਤਲੇਆਮ ਹੋਇਆ ਸੀ, ਕਿਸ ਤਰੀਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ। ਜਦਕਿ ਉਹ ਕਹਿੰਦੇ ਨੇ ਕਿ ਮੇਰਾ ਮੰਨਣਾ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ 84 ਦੇ ਵਿੱਚ ਹਮਲਾ ਹੋਇਆ ਹੀ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਇਹ ਗੱਲ ਧਿਆਨ ਨਾਲ ਸੁਣਿਓ, ਕਿਉਂਕਿ 84 ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਿਹੜੇ ਖੁੰਖਾਰ ਗੁੰਡੇ ਭਿੰਡਰਾਂ ਵਾਲਿਆਂ ਦੇ ਬੈਠੇ ਹੋਏ ਸਨ, ਉਹਨਾਂ ਦਾ ਸਫਾਇਆ ਭਾਰਤੀ ਫੌਜ ਨੇ ਕੀਤਾ। ਹੋਰ ਕੀ ਕਿਹਾ ਉਹਨਾਂ ਨੇ, ਤੁਹਾਨੂੰ ਸੁਣਾਉਂਦੇ ਹਾਂ।
ਸੁਣਿਓ, ਗੱਲ ਕੌੜੀ ਆ। ਜਦੋਂ ਇਹ ਕਹਿੰਦੇ ਨੇ ਨਾ ਕਿ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਅਟੈਕ ਹੋਇਆ, ਬਿਲਕੁਲ ਨਹੀਂ। ਇੰਡੀਆ ਦੀ ਆਰਮੀ ਨੇ ਜਿਹੜੇ ਅਕਾਲ ਤਖਤ ਤੇ ਖੂੰਖਾਰ ਗੁੰਡੇ ਬੈਠੇ ਸੀ, ਉਹਨਾਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ। ਉਹ ਖੂੰਖਾਰ ਜਿਹੜੇ ਗੁੰਡੇ ਸੀ ਭਿੰਡਰਾਂ ਵਾਲੇ ਦੇ ਚਮਚੇ ਜਾਂ ਭਿੰਡਰਾਂ ਵਾਲਾ, ਉਹਨਾਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ ਸੀ। ਤੇ ਇਹੀ ਅੰਮ੍ਰਿਤਪਾਲ ਮਹਿਰੋਂ ਵਰਗੇ ਜਿਹੜੇ ਪੂਲੇ ਦੀ ਰੀਸ ਕਰਦੇ ਆ। ਅੱਛਾ, ਇਹਦੀ ਵੀਡੀਓ ਜਦੋਂ ਆਈ ਨਾ, ਇਹ ਪੂਰਾ ਡਰਿਆ ਹੋਇਆ। ਮਤਲਬ ਹੁਣ ਦੁਬਾਰੇ ਜਿਹੜੀ ਵੀਡੀਓ ਪਾਈ ਆ ਕਿ ਅਸੀਂ ਪੰਜਾਬ ਦੀ ਗੰਦਗੀ ਸਾਫ਼ ਕਰਨੀ ਹੈ, ਵੀ ਲੋਕ ਥੋੜਾ ਬਹੁਤਾ ਮੇਰੇ ਹਮਦਰਦ ਬਣਨ, ਮੇਰੇ ਜਾਣੀ ਕਿ ਪਿੱਛੇ ਖੜਨ, ਵੀ ਹਵਾ ਬਣ ਜੇ। ਪਰ ਲੋਕਾਂ ਨੂੰ ਪਤਾ ਨਹੀਂ ਵੀ ਜਿਹਨਾਂ ਨੇ ਜੂਨ 84 ਦਾ ਅੱਤਵਾਦ ਦਾ ਦੌਰ ਦੇਖਿਆ, ਉਦੋਂ ਇਹੋ ਜਿਹੀਆਂ ਕਤੀੜਾਂ ਨੇ ਰੌਲੇ ਪਾਏ ਸੀ।